ਰੰਦੇ ਬਾਅਦ ਵੀ ਯਾਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਪੱਖ ਪੇਸ਼ ਕਰਨ ਲਈ ਕਮੇਟੀ ਨਾਲ ਸਹਿਯੋਗ ਨਹੀਂ ਕੀਤਾ ਉਪਰਕਤ ਤੋਂ ਇਲਾਵਾ ਸਿੰਘ ਸਰਬਾਨਾ ਦੇ ਰੁਤਬੇ ਤੇ ਹੁੰਦੇ ਹੋਏ ਮਰਿਆਦਾ ਦੀ ਉਲੰਘਣਾ ਕਰਨੀ ਪਤਿਤ ਪਰਿਵਾਰਾਂ ਦੇ ਆਨੰਦਕਾਰਜਾਂ ਦੀਆਂ ਅਰਦਾਸਾਂ ਕਰਨੀਆਂ ਇੱਕ ਹੋਰ ਗੰਭੀਰ ਦੋਸ਼ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਹੁੰਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਰਾਦਰ ਅਤੇ ਬੇਦਬੀਆ ਦੀਆਂ ਘਟਨਾਵਾਂ ਦੀਆਂ ਗੰਭੀਰ ਗੰਭੀਰ ਸ਼ਿਕਾਇਤਾਂ ਮਿਲਨ ਅਤੇ ਤੱਥ ਸਾਹਮਣੇ ਆ ਜਾਣ ਤੋਂ ਬਾਅਦ ਵੀ ਨਜ਼ਰ ਅੰਦਾਜ਼ ਕਰਕੇ ਆਪਣੀ ਜ਼ਿੰਮੇਵਾਰੀ ਨਹੀਂ ਨਭਾਈ ਉਪਰੋਕਤ ਤੋਂ ਇਲਾਵਾ ਹੋਰ ਬਹੁਤ ਸਾਰੇ ਗੁਨਾਹ ਵਿਸਤਾਰਜਨਕ ਰਿਪੋਰਟ ਵਿੱਚ ਦਰਜ ਹਨ ਬਿਰਕ ਸਾਹਿਬ ਇੱਕ ਤੁਹਾਡੇ ਬਾਰੇ ਉਹਨਾਂ ਦੀ ਜਿਹੜੀ ਸ਼ਬਦਾਵਲੀ ਉਹ ਕਹਿੰਦੇ ਜੀ ਇਹਨਾਂ ਦਾ ਕਰਨਾਲ ਦੇ ਵਿੱਚ ਮੁੱਤ ਲੱਗਣਾ ਚਾਹੀਦਾ ਹੈ ਹਰਿਆਣਾ ਕਮੇਟੀ ਦੇ ਲਈ ਤੁਹਾਨੂੰ ਜ਼ਿੰਮੇਵਾਰ ਦੱਸਿਆ ਬਹੁਤ ਸਾਰੇ ਘਪਲਿਆਂ ਦਾ ਜ਼ਿਕਰ ਕੀਤਾ ਉਹਦੇ ਬਾਰੇ ਤੁਹਾਡਾ ਕੀ ਦੇਖੋ ਇੰਜ ਹੈਗਾ ਜੀ ਮੈਂ ਤੁਹਾਨੂੰ ਇਹ ਦੇਖੋ ਜੋ ਵੀ ਹੈਗਾ ਸਾਰਾ ਕੁਝ ਇੱਕ ਸਬਕਮੇਟੀ ਹੈ ਜਿਵੇਂ ਆਪਾਂ ਹੁਣੇ ਕਮੇਟੀਿੰਗ ਕਰ ਰਹੇ ਹਾਂ ਸਾਰੇ ਆਪਾਂ ਮੈਂਬਰ ਸਹਿਬਾਨ ਅੰਤਰੀਂ ਕਮੇਟੀ ਦੇ ਵਿੱਚ ਜਦੋਂ ਕੋਈ ਚੀਜ਼ ਪਾਸ ਹੋ ਜਾਂਦੀ ਹੈ ਉਹ ਪਾਸ ਹੋਣ ਤੋਂ ਬਾਅਦ ਫਿਰ ਉਹਦੀ ਸਬਕਮੇਟੀ ਬਣਦੀ ਹੈ ਪਰਚੇਜ਼ ਕਮੇਟੀਆਂ ਹੁੰਦੀਆਂ ਹਨ ਹੋਰ ਕਮੇਟੀਆਂ ਹੁੰਦੀਆਂ ਇੱਕ ਨਿਯਮ ਹੁੰਦਾ ਹੈ ਇੱਕ ਨਿਯਮ ਦੇ ਅਨੁਸਾਰੀ ਸਾਰੀ ਪਰਚੇਜ਼ ਜਾਂ ਜੋ ਕੁਝ ਵੀ ਹੈ ਉਹ ਪਰਚੇਜ਼ ਉਹਦੇ ਮੁਤਾਬਕ ਹੁੰਦਾ ਹੈਗਾ ਸੋ ਇਹ ਇਲਜ਼ਾਮ ਲਗਾਉਣੇ ਬੜੇ ਸੌਖੇ ਹੁੰਦੇ ਹਨ ਲੇਕਿਨ ਇਲਜ਼ਾਮਾਂ ਨੂੰ ਪ੍ਰੂਫ ਕਰਨਾ ਇਲਜ਼ਾਮ ਤੇ ਕਿਸੇ ਤੇ ਵੀ ਕੋਈ ਲਾ ਸਕਦਾ ਹੈ ਲੇਕਿਨ ਜਿੱਦੇ ਚ ਸੱਚ ਕਿੰਨਾ ਹੈਗਾ ਉਹ ਸੱਚ ਜਿਹੜਾ ਹੈਗਾ ਉਹ ਸਾਹਮਣੇ ਆਣਾ ਇੱਕ ਹੋਰ ਚੀਜ਼ ਹੁੰਦੀ ਹੈ ਸਰ ਜੀ ਸਾਹਿਬ ਜਿਹੜੀ ਮੈਂ ਤੇ ਜੋ ਬਹਿਰੀਨ ਦੇ ਵਿੱਚ ਉਹ ਵਿਦੇਸ਼ ਨਾ ਹਾਂ ਬਸ ਕਰ ਦਿਨ ਹਾਂਜੀ ਬਸ ਬੀਬੀ ਦੇ ਨਾਲ ਕੋਈ ਗੱਲਬਾਤ ਪਈ ਹੋ ਰਿਕਾਰਡ ਹੋਇਆ ਉਹ ਤੇ ਬਿਆਨ ਜੀ ਨਹੀਂ ਉਹਨਾਂ ਦੇ ਰਿਕਾਰਡ ਅਸੀਂ ਇੰਜ ਨਹੀਂ ਬਿਆਨ ਕਰ ਸਕਦੇ ਕਿਉਂਕਿ ਉਹ ਇੱਕ ਮਾਮਲਾ ਦੂਸਰਾ ਹੈ ਠੀਕ ਹੈ ਨਾ ਲੇਕਿਨ ਉਹਦੀਆਂ ਜਿਹੜੀਆਂ ਫੋਟੋਗ੍ਰਾਫਸ ਜਿਹੜਨ ਹੋਰ ਕੁਛ ਹੈ ਤਸਵੀਰਾਂ ਹੈਗੀਆਂ ਉਹ ਸਾਰਾ ਕੋਈ ਸਾਡੇ ਕੋਲ ਹੈਗਾ ਮੈਂ ਇੱਕ ਬੇਨਤੀ ਹੈ ਜੀ ਇੱਕ ਬੇਨਤੀ ਕਰਨੀ ਹੈ ਇੱਕ ਮਿੰਟ ਮੈਂ ਕਦੋਂ ਬਦਲਦੇ ਕੀ ਇਹ ਬੀਬੀ ਸ਼ਰਮਣੀ ਕਮੇਟੀ ਦੀ ਮਲਾਜੋ ਉਸੇ ਤੇ ਆ ਧਾਰਮਿਕ ਜਪਕ ਸੀ ਇਹਨੂੰ ਇਹਨੂੰ ਪਤਾ ਲੱਗਾ ਕਿ ਗਿਆਨੀ ਹਰਪ੍ਰੀਤ ਸਿੰਘ ਉਹ ਯਾਰ ਇੱਕ ਮਿੰਟ ਮੈਂ ਇਹ ਮੈਂ ਬੇਨਤੀ ਕਰਦਾ ਇੱਕ ਮਿੰਟ ਲੈਣਾ ਜਿਹੜਾ ਕੱਲ ਦਾ ਇਸ਼ੂ ਹੈ ਦੇਖੋ ਕਿ ਗਿਆਨੀ ਹਰਦੀਪ ਸਿੰਘ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਹੈ ਕਿ ਸ਼ੌਣੀ ਕਮੇਟੀ ਲਟੇਰੀਆਂ ਦੀ ਜਮਾਤ ਹੈ। ਥੱਲ ਕਿਹਾ ਉਹਨੇ ਜੇ ਇਸ ਬੰਦੇ ਨੇ 20 ਸਾਲ 30 ਸਾਲ ਆਪਣਾ ਟੱਬਰ ਪਾਲਿਆ ਹੋਵੇ, ਗੁਰੂ ਦੀ ਗੋਦ ਨਾ ਪਾਲਿਆ ਹੋਵੇ ਤੇ ਐਡੀਆਂ ਪਦਮੀਆਂ ਤੇ ਤਰਕੀਆਂ ਲਈਆਂ ਹੋਣ ਤੇ ਹੈਡ ਗਰੰਟੀ ਮੌਸਰ ਹੋਵੇ ਤਾਂ ਉਸ ਤੋਂ ਬਾਅਦ ਦਮਦਾਰ ਸਾਹਿਬ ਜਾਵੇ ਤਾਂ ਫਿਰ ਦਮਦਾਰ ਸਾਹਿਬ ਦਾ ਜੱਥਾ ਲੱਗੇ ਫਿਰ ਕਾਲ ਤੱਕ ਦਾ ਕਾਟਕਾਰੀ ਜੱਥੇ ਵਾਲਾ। ਮੈਂ ਕਿੰਨੇ ਜੀ ਨੂੰ? ਹਾਂਜੀ। ਮੈਂ ਕਿੰਨੇ? ਮੇਰੀ ਬੇਨਤੀ ਸੁਣੋ। ਮੇ ਮੇਰੀ ਜਿਹੜੀ ਮੇਰੀ ਬੇਨਤੀ ਹੈ ਨਾ ਉਹਨੂੰ ਸੁਣੋ ਇਹ ਉਹਨਾਂ ਨੇ ਉਹਨਾਂ ਨੇ ਇੰਨੀਆ ਸਵਾਮਾਂ ਲੈਣ ਦੇ ਬਾਵਜੂਦ 30 ਸਾਲ ਗੁਰੂ ਦੀ ਗੋਲਕ ਦੇ ਨਾਲ ਆਪਣਾ ਟੱਬਰ ਪਾਲਨਾ ਤੇ ਅੱਜ ਕਹਿੰਦਾ ਲਟੇਰਿਆ ਪਹਿਲਾਂ ਨਹੀਂ ਕਿਉਂ ਨਹੀਂ ਕਿਹਾ ਮਹੀਨਾ ਪਹਿਲਾਂ ਤਾਂ ਹੀ ਕਿਉਂ ਨਹੀਂ ਕਿਹਾ 30 ਸਾਲ ਕਿਉਂ ਨਹੀਂ ਕਿਹਾ ਇਹਦਾ ਅਸੀਂ ਜਵਾਬ ਮੰਗਦੇ ਹਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਇੱਕ ਬਾਰੀ ਜੀ ਥੈਂਕ ਯੂ ਸਰ ਜੀ ਕੋਈ ਦਾ ਪ੍ਰਧਾਨ ਸਾਹਿਬ ਜੀ ਉਹਦੇ ਵਿੱਚ ਮੈਂ ਮੈਂਦਾ ਵਾਹਿਦ ਜੀ ਕਾ ਖਾਲਸਾ ਵਾਹਿਦ ਜੀ ਕੀ ਫਤਿਹ ਅਸੀਂ ਛੇਤੀ ਹੀ ਫਿਰ ਦੋ ਤਿੰਨ ਦਿਨ ਦੇ ਵਿੱਚ ਮੀਟਿੰਗ ਕਰਾਂਗੇ ਜਿਹਦੇ ਵਿੱਚ ਫੈਸਲਾ ਕੀਤਾ ਜਾਏਗਾ ਕਿਉਂਕਿ ਸੌਣੀ ਕਮੇਟੀ ਵੱਡਾ ਅਧਾਰਾ ਤੇ ਉਹਦੇ ਵਿੱਚ ਵੱਡੀਆਂ ਸੌਵਾ ਵੱਡੇ ਕਿਉਂਕਿ ਕੋਈ ਵੀ ਮਸਲਾ ਆ ਸਕਦਾ ਜਿਹਦੇ ਪ੍ਰਧਾਨ ਦੇ ਸਹਿਮਤ ਤੋਂ ਬਗੈਰ ਜਿਹੜਾ ਉਹ ਮਸਲਾ ਹੱਲ ਨਹੀਂ ਹੋ ਸਕਦਾ ਉਹ ਉਹਦੇ ਲਈ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਇਹ ਅਧਿਕਾਰ ਦੇ ਦਾਂਗੇ ਸਿਨੇਚਰ ਕਰਨ ਦੇ ਵੀ ਆਹ ਸਟੈਚ ਸਿਨੇਚਰ ਜਿਹੜੇ ਪ੍ਰਧਾਨ ਦੇ ਜਰੀਏ ਜਿਹੜੇ ਮਤਲਬ ਹੋਣਗੇ ਉਹਦੇ ਤਹਿਤ ਅਸੀਂ ਜਿਹੜਾ ਦੋ ਤਿੰਨ ਦਿਨ ਦੇ ਵਿੱਚ ਮੀਟਿੰਗ ਜਿਹੜੀ ਆ ਹੋ ਜਾਏਗੀ ਧਾਮੀ ਸਾਹਿਬ ਨੂੰ ਕਿੰਨਾ ਸਮਾਂ ਦਿੱਤਾ ਗਿਆ ਜੀ ਪੁੱਤਰ ਵਿਚਾਰ ਵਾਸਤੇ ਧਾਮੀ ਸਾਹਿਬ ਨੂੰ ਸਮਾਂ ਨਹੀਂ ਦਿੱਤਾ ਗਿਆ ਅਜੇ ਸਾਡੀ ਜਿਹੜੀ ਕਮੇਟੀ ਐ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਆ ਉਹ ਕਮੇਟੀ ਜਿਹੜੀ ਐ ਜਾਏਗੀ ਧਾਮੀ ਸਾਹਿਬ ਕੋਲ ਉਹਨਾਂ ਨੂੰ ਬੇਨਤੀ ਕਰੀ ਗਈ ਕਿਉਂਕਿ ਉਹਨਾਂ ਦੀਆਂ ਵੱਡੀਆਂ ਸਵਾਮਾਂ ਉਹਨਾਂ ਨੇ ਸ਼ੋਨੀ ਕਮੇਟੀ ਨੂੰ 4 ਸਾਲ ਦਿੱਤੀਆਂ ਤੇ ਵੱਡੇ-ਵੱਡੇ ਮਸਲੇ ਹੱਲ ਕਰਾਏ ਆ ਤੇ ਵੱਡਾ-ਵੱਡਾ ਪ੍ਰਚਾਰ ਜਿਹੜਾ ਧਰਮ ਦਾ ਪ੍ਰਚਾਰ ਐਜੂਕੇਸ਼ਨ ਔਰ ਹੈਲਥ ਦੇ ਤੌਰ ਤੇ ਵੱਡੀਆਂ ਸਵਾਮਾਂ ਉਹਨਾਂ ਨੇ ਦਿੱਤੀਆਂ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਜਾ ਕੇ ਵੀ ਤੁਸੀਂ ਇਹ ਸਵਾਮਾਂ ਮੁੜ ਕੇ ਜਿਹੜੀਆਂ ਜਾਰੀ ਰੱਖੋ ਤਾਂ ਕਿ ਕੌਮ ਦਾ ਪੰਥ ਦਾ ਜਿਹੜਾ ਭਲਾ ਹੋ ਸਕੇ ਕਰਨ ਸਾਹਿਬ ਤੁਸੀਂ ਕਿਹਾ ਕਿ ਜਿਹੜੀ ਫੈਸਲਾ ਹੋਇਆ ਜਾਨੀ ਆ ਤੁਸੀਂ ਆਪਣੇ ਸਿਰ ਦੂਸਰੇ ਸਾਰਾ ਕੁਝ ਲੈਣਾ ਦੇਖੋ ਪ੍ਰਧਾਨ ਜੀ ਜਿਹੜੇ ਨਾ ਦੂਜੇ ਪ੍ਰਧਾਨ ਜੀ ਮੁਖੀ ਹੁੰਦੇ ਐ ਮੁਖੀ ਜੋ ਜਨੈਲ ਹੋਵੇ ਜਨੈਲ ਆਪਣੇ ਸੱਤੇ ਜਿੰਮੇਵਾਰੀ ਲੈਂਦਾ ਪੱਲ ਜਿਹੜਾ ਫੈਲਾ ਅੱਜ ਵੀ ਅਸੀਂ ਕਹਿੰਨੇ ਆ ਪ੍ਰੈਸ ਨੋਟ 'ਚ ਵੀ ਕਹਿੰਨੇ ਆ ਕਿ ਜਿੰਨੀ ਅੰਤਰ ਕਮੇਟੀ ਆ ਹਰ ਇੱਕ ਦੇ ਵਿਚਾਰ ਹਰ ਇੱਕ ਨਾਲ ਸਲਾਹ ਕਰਕੇ ਇਕੱਲੇ ਇਕੱਲੇ ਦੇ ਵਿਚਾਰ ਲੈ ਕੇ ਪ੍ਰਧਾਨ ਜੀ ਨੇ ਡੇਢ ਦੋ ਘੰਟੇ ਲਾ ਕੇ ਜਿਹੜਾ ਉਹ ਫੈਸਲਾ ਲਿਆ ਜੀ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਦੱਸਿਆ ਗਿਆ ਆ ਵਿਕ ਸਾਹਿਬ ਵੱਲੋਂ ਕਿ 1925 ਦੇ ਇੱਕ ਵਿੱਚ ਤੇ ਜਿਤਨੇ ਵੀ ਸ਼ਰੋਨੀ ਕਮੇਟੀ ਦੇ ਵਿੱਤੀ ਅਧਿਕਾਰ ਆ ਕਾਨੂੰਨੀ ਅਧਿਕਾਰ ਆ ਤੇ ਧਰਮ ਪਚਾਰ ਦੀ ਮਹਮਿਆ ਇਹ ਸਾਰੇ ਅਧਿਕਾਰ ਜਿਹੜੇ ਆ ਉਹ ਐਸਜੀਪੀਸੀ ਕੋਲ ਆ ਤੇ ਜਿਤਨੇ ਵੀ ਗ੍ਰਾਂਤੀ ਸੰਘਿਆ ਜਾਂ ਜਿਤਨੇ ਵੀ ਸਰਵਸ ਰੂਲ ਆ ਜਿਤਨਾ ਵੀ 22000 ਆਪਣਾ ਮੁਲਾਜ਼ਮ ਹੈਗਾ ਉਹਦੇ ਵਿੱਚ ਅੱਗੇ ਸਤਕਾਰਯੋਗ ਸਾਡੇ ਸਤਜਨ ਸਿਰੀ ਦਰਵਾਸਾ ਉਹਦੇ ਗ੍ਰਾਂਤੀ ਸਹਿबान ਇਥੋਂ ਤੱਕ ਕੇ ਤেন ਤਖਤਾਂ ਦੇ ਜefe ਦਾ ਸਵਾਨ ਵੀ ਜਿਹੜਾ ਉਹ ਸ਼ੋਮੀ ਕਮੇਟੀ ਦੇ ਅਧਿਕਾਰ ਕਿਤੇ ਰਿਹਾ ਉਹ ਹੀ ਲਾਉਂਦੇ ਆ ਉਹ ਹੀ ਸਵਾਨਾ ਦਿੰਦੇ ਆ ਤੇ ਜਦੋਂ ਕੋਈ ਵੀ ਹੁੰਤਾ ਨਹੀਂ ਆਉਂਦੀ ਹੈ ਕਿਤੇ ਵੀ ਕੋਈ ਰਬਟ ਆਉਂਦੀ ਹੈ ਤੋ ਉਹਦੀਆਂ ਸਵਾਨਾ ਵੀ ਜਿਹੜੀ ਆ ਉਹ ਐਜੀਪੀਸੀ ਦੀ ਅੰਤਰ ਕਮੇਟੀ ਲੈਂਦੀ ਆ ਵਾਪਸ ਕੋਈ ਵੀ ਸਿੰਘ ਸਰਬਾਨ ਆਪਣੇ ਡਰੈਸ ਕੋਡ ਦੇ ਵਿੱਚ ਰਹਿੰਦੇ ਨੇ ਕੋਈ ਕੋਡ ਫਰੰਟ ਨਹੀਂ ਪਾ ਸਕਦੇ ਜਿ ਇਹੋ ਜਿਹੇ ਇਹੋ ਜਿਹੇ ਅਲੀਗੇਸ਼ਨ ਲੱਗਨੇ ਉਹਨਾਂ ਦੇ ਉੱਤੇ ਇੱਥੇ ਗਿਆ ਜੁਦੇ ਦੇਖੋ ਕਿ ਮੈਂ ਤੁਹਾਨੂੰ ਬੇਨਤੀ ਕਰਦੇ ਆ ਜਿਨੇ ਡਰੈਸ ਧਾਰਮਿਕ ਰੱਖਣੀ ਹੈ ਜਿਨ ਨੇ ਧਰਮ ਤੇ ਪਹਿਰਾ ਦੇਣਾ ਹੈ ਜਿਨ ਨੇ ਪੰਥ ਕੌਮ ਦੀ ਗੱਲ ਕਰਨੀ ਆ ਉਹਦੇ ਤੇ ਪਹਿਰਾਵਾ ਜਿਹੜਾ ਨਾ ਜਿੱਦਾਂ ਦਾ ਪਾਉਂਦਾ ਧਾਰਮਿਕ ਪਹਿਰਾ ਉਹਦੀਆਂ ਭਟੀਆਂ ਜ਼ਿੰਮੇਵਾਰੀਆਂ ਬਣ ਜਣੀਆਂ ਤੇ ਜੇ ਉਹਦਾ ਜੰਮੀਆਂ ਬਾਰੀਆਂ ਦੇ ਵਿੱਚ ਵੀ ਕਿਤੇ ਕਾਨ ਹੋਵੇ ਗੜਬ ਦਮਸੂਸ ਹੋਵੇ ਤਾਂ ਫਿਰ ਨਿਗਰਾਨ ਜਿਹੜੇ ਆ ਉਹ ਐਜਪੀਸੀ ਆ ਉਹਨੇ ਫਿਰ ਫੈਸਲਾ ਲੈਣਾ ਹੁੰਦਾ ਜਨ ਸਾਬ tạmੀ ਸਾਬ ਜਿਹੜਾ ਹਸਤੀਫਾ ਦਿੱਤਾ ਉਹਨਾਂ ਨੇ ਮਰੀਜ਼ ਕਾਰਨ ਦੱਸਿਆ ਕਿ ਜਿਹੜਾ ਜਿਆਨੀ ਹੱਥ ਦੇ ਸਤਾਰਨ ਕਰਦੇ ਤੇ ਜਿਹੜਾ ਜਿਹੜਾ ਕਰਮ ਨੇ ਕਹੋ ਪਾਈ ਹੁੰਦਾ ਇਹਦੇ ਉਹਨਾਂ ਦੇ ਹਸਤੀਫੇ ਦੇ ਵਿੱਚ ਕੋਈ ਹੋਰ ਕਾਰਨ ਵੀ ਦੱਸਿਆ ਕੋਈ ਦਬਾਅ ਸੀ ਉਹਨਾਂ ਦੇ ਉੱਤੇ ਅੱਛੀ ਹੁਣੇ ਪੰਚਰਤ ਮਿੰਚੇ ਜੈਦਦ ਸਾਬ ਨੂੰ ਮਿਲਣ ਜਾ ਰਹੇ ਆ ਕਿਉਂਕਿ ਅਧਿਕਾਰ ਖੇਤਰ ਜਿਹੜੇ ਆ ਨਾ 1925 ਦੇ ਤਹਿਤ ਜਿਹੜੇ ਵੀ ਅਧਿਕਾਰ ਕੇ ਨੂੰ ਉਹ ਡਿਸਟ੍ਰੈਕਸ਼ਨ ਕਰਨ ਜਾ ਰਹੇ ਆ ਵੀ ਆ ਅਧਿਕਾਰ ਖੇਤਰ ਜਿਹੜੇ ਆ ਜਹੇਦਾਰ ਕਲਤਾ ਸਾਹਿਬ ਦੇ ਆ ਤੇ ਆ ਅਧਿਕਾਰ ਖੇਤਰ ਜਿਹੜੇ ਆ ਐਸਪੀਸੀ ਦੇ ਜਹੇਦਾਰ ਸਾਹਿਬ ਨੂੰ ਕੋ ਕੋ ਜਿੱਥੇ ਸਾਹਿਬ ਨੂੰ ਜਾਣਕਾਰੀ ਨਹੀਂ ਸੀ ਅਧਿਕਾਰ ਖੇਤਰਾਂ ਦੀ ਹਾਂਜੀ ਜਿੱਥੇ ਸਾਹਿਬ ਨੂੰ ਉਹਨਾਂ ਦੇ ਅਧਿਕਾਰ ਖੇਤਰ ਜਾਣਦੇ ਨਹੀਂ ਸੀ ਦੇਖੋ ਇਹਦੇ ਲਈ ਅਸੀਂ ਨਹੀਂ ਕੋਈ ਕਹਿੰਦੇ ਸਾਡੀ ਸੁਪਰੀਮ ਅਥਾਰਟੀ ਆ ਜਹੇਦਾਰ ਤੇ ਕਿਤੇ ਵੀ ਕੋਈ ਨਾ ਕੋਈ ਕਿਤੇ ਬੰਦਾ ਮੈਂ ਬੋਲਦਾ ਪਿਆ ਮੇਰੇ ਤੇ ਵੀ ਕੋਈ ਭੁੱਲ ਹੋ ਸਕਦੀ ਹੈ ਗਲਤੀ ਹੋ ਸਕਦੀ ਹੈ ਪਰ ਜਹੇਦਾਰ ਨੂੰ ਅਸੀਂ ਸਰਵਉੱਚ ਮੰਨਦੇ ਆ ਜਹੇਦਾਰ ਦੇ ਜੋ ਫੈਸਲੇ ਆ ਉਸ ਫੈਸਲੇ ਤੇ ਅਸੀਂ ਦਰੇੜੇ ਆ ਤੇ ਇਹ ਆ ਬੇਨਤੀ ਕਰਨ ਵਿਚਾਰਾ ਹੁੰਦੀਆਂ ਵਿਚਾਰਾ ਕਰਨ ਜਾਣਾ ਪੈਂਦਾ ਕੋਈ ਹਰ ਧਾਇਰਾ ਜੇ ਛੋਣੀ ਕਮੇਟੀ ਨੂੰ ਚਲਾਉਣਾ ਅਕਾਲ ਤੱਕ ਦੇ ਸੈਕਰੀਟ ਨੂੰ ਚਲਾਉਣਾ ਉਹ ਵਿਚਾਰਾ ਜਿਹੜੀਆਂ ਹੋਣੀਆਂ ਚਾਹੀਦੀਆਂ ਤੇ ਉਹਦੇ ਤਹਿਤ ਕਿਤੇ ਵੀ ਕੋਈ ਨਿਮਾਪਾਣੋਂ ਅਦਾ ਜਦੂ ਦੇ ਤੇ ਆਪਾਂ ਨੂੰ ਵਿਚਾਰ ਕਰਨੀ ਪੈਂਦੀ ਹੈ 11 ਅਕਤੂਬਰ ਤੋਂ ਲਗਾਤਾਰ ਚੱਕੇ ਜਾ ਰਿਹਾ ਹੈ ਤੁਹਾਡੇ ਬਾਰੇ ਉਹ ਵੱਡੇ ਇਤਜ਼ਾਮ ਲਾਇਆ ਸ਼੍ਰੋਮਣੀ ਕਾਲਜਰ ਦੀ ਭਰਤੀ ਨੂੰ ਵੀ ਉਹਨਾਂ ਨੂੰ ਬੋਗਸ ਦੱਸਿਆ ਗਿਆ ਹੈ ਇਹ ਵੀ ਇਸ਼ਾਰਾ ਕੀਤਾ ਗਿਆ ਹੈ ਕਿ ਸੁਪੀਰ ਪਦੋਂ ਦੀ ਪ੍ਰਧਾਨਗੀ ਬਚਾਉਣ ਲਈ ਜਿਹੜਾ ਬੋਗਸ ਭਰਤੀ ਕੀਤੀ ਜਾ ਰਹੀ ਹੈ ਬਿਲਕੁਲ ਗਲਤ ਹੈ ਜੀ ਜਿਹੜੀ ਭਰਤੀ ਹੈਗੀ ਉਹ ਬਿਲਕੁਲ ਨਿਯਮ ਦੇ ਅਨੁਸਾਰ ਹੋ ਰਹੀ ਹੈ ਜਿਵੇਂ ਦੱਸਿਆ ਗਿਆ ਇੱਕ ਤਾਂ ਹੁੰਦੀ ਹੈ ਕਿ ਤਰੀਕਾ ਹੁੰਦਾ ਪ੍ਰਤੀਕਰਨ ਦਾ ਸਾਰਾ ਕੁਝ ਚੱਲ ਰਿਹਾ ਹੈ ਇਹਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣਾ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਜਿਹੜੇ ਦੋਸ਼ ਲੱਗੇ ਸਨ ਕਿਉਂਕਿ ਆਪਾਂ ਉਦੋਂ ਪ੍ਰੈਸ ਕਾਨਫਰੰਸ ਨਹੀਂ ਕਰ ਸਕਿਆ ਜਲਦੀ ਕਿਤੇ ਜਾਣਾ ਸੀ ਸੋ ਇਹ ਜਿਹੜੀ ਮੀਟਿੰਗ ਹੋਈ ਸੀ 10 ਫਰਵਰੀ ਵਾਲੇ ਦਿਨ ਉਹਦੇ ਵਿੱਚ ਰਿਪੋਰਟ ਦੇ ਜਿਹੜੇ ਅਹਿਮ ਤੱਥ ਹੈਗੇ ਨੇ ਉਸੇ ਤੁਹਾਨੂੰ ਦੱਸ ਦਿੰਨੇ ਆ ਬਰੀਫ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਕੁਕਰਮਾ ਤੇ ਪਰਦਾ ਪਾਉਣ ਲਈ ਤੱਕ ਜੀ ਦਮਦਮਾ ਸਾਹਿਬ ਜੀ ਦੀ ਮਰਿਆਦਾ ਦੀਆਂ ਧਜੀਆਂ ਉਡਾੰਦੇ ਔਰ ਗੁਰਬਾਣੀ ਦੇ ਸ਼ਬਦ ਕੀਰਤਨ ਨੂੰ ਅਧ ਵਿਚਾਲੇ ਰੁਕਵਾ ਕੇ ਆਪਣਾ ਨਿਜੀ ਸਪਸ਼ਟੀਕਰਨ ਮਰਿਆਦਾ ਦੀ ਪਰਵਾਹ ਕੀਤੇ ਬਗੈਰ ਸਾਹਮਣੇ ਜਬਰੀ ਖੜੇ ਕਰਕੇ ਪੰਜ ਪਿਆਰੇ ਸਿੰਘ ਸਾਹਿਬਾਨ ਜਿਹੜੇ ਸਾਂਜੀ ਪੰਜ ਪਿਆਰਿਆਂ ਨੂੰ ਪੇਸ਼ ਕਰਕੇ ਪੰਜੋਂ ਪਿਆਰਿਆਂ ਦਾ ਕੋਰ અપਮਾਨ ਕੀਤਾ ਹੈ ਜਿੰਨਾ ਗੰਭੀਰ ਦੋਸ਼ਾਂ ਦਾ ਸਪਸ਼ਟੀਕਰਨ ਆਪਣੀ ਬਣਾਈ ਮਰਿਆਦਾ ਮੁਤਾਬਕ ਦੇ ਕੇ ਯਾਨੀ ਹਰਪ੍ਰੀਤ ਸਿੰਘ ਜੀ ਨੇ ਪੱਲਾ ਝਾੜ ਕੇ ਉਚਾੜਨ ਦੀ ਕੋਸ਼ਿਸ਼ ਕੀਤੀ ਉਹਨਾਂ ਵਿੱਚ ਵਿਦੇਸ਼ ਯਾਤਰਾਵਾਂ ਦੇ ਵਿੱਚ ਵੀ ਉਹ ਕਿਸੇ ਬੀਬੀ ਨੂੰ ਲੈ ਕੇ ਜਾਂਦੇ ਆਂ ਔਰ ਉਹਦੇ ਬਾਰੇ ਪੱਲਾ ਝਾੜਦੇ ਆਂ ਸਾਰਾ ਕੁਝ ਵੀ ਵਿਦੇਸ਼ ਜਾਣਾ ਤਰੀਕੇ ਨਾਲ ਲੈ ਕੇ ਜਾਣਾ ਆਪਣੀ ਨਜ਼ਦੀਕੀ ਰਿਸ਼ਤੇਦਾਰ ਬੀਬੀ ਨਾਲ ਜਿਹੜੇ ਜੋ ਵੀ ਇਹਨਾਂ ਦੇ ਸਨ ਜਿਹੜੀ ਸ਼ਿਕਾਇਤ ਆਈ ਸੀ ਗੁਰਪ੍ਰੀਤ ਸਿੰਘ ਜੀ ਵੱਲੋਂ ਉਹ ਗੰਭੀਰ ਜਿਹੜੇ ਦੋਸ਼ ਲੱਗੇ ਆਂ ਗੁਰੂ ਦੀ ਗੋਲਕ ਦਾ ਜਿਹੜਾ ਦਸਵੰਦ ਹੁੰਦਾ ਉਹਦੇ ਤਰੀਕੇ ਨਾਲ ਜੋ ਬਾਕੀ ਸਿੰਘ ਸਾਹਿਬ ਪਹਿਲਾਂ ਜਮਾ ਕਰਵਾਉਂਦੇ ਰਹੇ ਨੇ ਉਹ ਵੀ ਇਨੀ ਕਰਵਾਇਆ ਸੀ ਰਿਕਾਰਡ ਇਹ ਸਾਰਾ ਚੈੱਕ ਕੀਤਾ ਗਿਆਨੀ ਮਲ ਸਿੰਘ ਜੀ ਔਰ ਗਿਆਨੀ ਤਰਲੋਚਨ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ ਉਹ ਸਾਰੇ ਹੀ ਪਹਿਲਾਂ ਜਿਹੜਾ ਸੀ ਉਹ ਸ਼੍ਰੋਮ ਜਿਹੜਾ ਹੁੰਦਾ ਹੈ ਸੇਵਾ ਫਲ ਉਹ ਜਮਾ ਉਥੇ ਕਰਵਾਉਂਦੇ ਰਹੇ ਹੈਗੇ ਆਂ ਤੋ ਮੀਟਿੰਗ ਦੇ ਵਿੱਚ ਪ੍ਰਧਾਨ ਦੇ ਅਸਤੀਫੇ ਤੇ ਵਿਚਾਰ ਕਰਨਾ ਸੀਗਾ ਜਾਂ ਪ੍ਰਧਾਨ ਬਣੇ ਰਹਿਣਗੇ ਤੇ ਅਸਤੀਫਾ ਮੰਗੂ ਹਾਲਾਤ ਇਹੋ ਜਿਹੇ ਆ ਸਾਰਾ ਡਿਸਕਸ ਕੀਤਾ ਬਹੁਤ ਤਕਰੀਬਨ ਮੈਂਬਰ ਸਾਰੇ ਕਹਿੰਦੇ ਸੀ ਵੀ ਉਹ ਪ੍ਰਧਾਨ ਦਾ ਅਸਤੀਫਾ ਮਨਜ਼ੂਰ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ ਬਣੇ ਰਹਿਣਾ ਚਾਹੀਦਾ 80 ਵਿਰੋਧੀ ਮੈਂਬਰ ਬੇਸ਼ੱਕ ਅਸੀਂ ਬਹੁਤੀਆਂ ਗੱਲਾਂ ਨਾਲ ਪ੍ਰਧਾਨ ਸਾਹਿਬ ਦੇ ਨਾਲ ਸਹਿਮਤ ਨਹੀਂ ਹੁੰਦੇ ਉੱਤੇ ਵਿਰੋਧੀ ਨੋਟ ਵੀ ਦਿੰਨੇ ਆ ਪਰ ਅਸਤੀਫੇ ਵਾਲੀ ਗੱਲ ਸਾਨੂੰ ਚੰਗੀ ਨਹੀਂ ਲੱਗੀ ਜਾਤਾ ਨੈਤਿਕ ਤੌਰ ਤੇ ਜੋ ਸਿਫਾ ਦਿੱਤਾ ਉਹ ਤੇ ਖੁੱਲ ਕੇ ਚਰਚਾ ਹੋ ਜਾਂਦੀ ਪ੍ਰਧਾਨ ਸਾਹਿਬ ਵੱਲੋਂ ਲਿਖਿਆ ਜਾਂਦਾ ਫਿਰ ਤਾਂ ਅਸੀਂ ਆਪਦਾ ਕੋਈ ਊ ਦੇ ਦਿੰਦੇ ਤੇ ਸਾਡਾ ਮੰਨਣਾ ਸੀ ਵੀ ਉਹ ਤੁਸੀਂ ਰੱਦ ਕਰ ਦਿਓ ਪ੍ਰਧਾਨ ਬਣੇ ਰਹਨ ਪਰ ਬਹੁਤ ਸੈਂਤੀ ਮੈਂਬਰਾਂ ਦੀਆਂ ਉਹਨਾਂ ਦੀ ਤੇ ਉਹਨਾਂ ਦਾ ਵਿਚਾਰ ਸੀਗਾ ਵੀ ਇਹ ਨਾ ਤੁਸੀਂ ਐਸੇ ਕਰੋ ਪੈਂਡਿੰਗ ਰੱਖ ਦਿਓ ਅਕਾਲ ਤਖਤ ਸਾਹਿਬ ਨੂੰ ਮਿਲ ਲੈਣੇ ਆ ਉਹਨਾਂ ਤੋਂ ਪੀੜਤਾ ਉਹ ਉਹਨਾਂ ਦੇ ਫੈਸਲਿਆਂ ਤੋਂ ਪੀੜਤਾ ਅਕਾਲਤਾ ਸਾਹਿਬ ਦੇ ਕਮੈਂਟ ਤੋਂ ਪੀੜਤਾ ਵੀ ਉਹਨਾਂ ਨੂੰ ਮਿਲ ਲੈਣੇ ਆ ਮਿਲ ਕੇ ਫਿਰ ਫੈਸਲਾ ਕਰਾਂਗੇ ਤੇ ਸਾਨੂੰ ਕਹਿੰਦੇ ਤੁਸੀਂ ਵੀ ਨਾਲ ਚੱਲੋ ਅਸੀਂ ਉਹਨਾਂ ਨੂੰ ਕਿਹਾ ਠੀਕ ਆ ਜਦਰ ਸਾਹਿਬ ਨੂੰ ਮਿਲਣਾ ਤਾਂ ਬੜੀ ਵਧੀਆ ਗੱਲ ਆ ਸਾਨੂੰ ਵੀ ਪਤਾ ਲੱਗ ਜੂ ਕੁਛ ਨਾ ਕੁਛ ਲੱਗਦਾ ਸਤੀਫੇ ਦਾ ਕਾਰਨ ਕੀ ਆ ਜਿਹੜਾ ਸਤੀਫਾ ਲੈ ਦਿੱਤਾ ਗਿਆ ਪਰ ਉਹਨੂੰ ਮਜੂਰ ਵੀ ਨਹੀਂ ਕੀਤਾ ਜਾ ਰਿਹਾ ਨਾ ਉਹਨਾਂ ਨੂੰ ਟਾਈਮ ਕਹਿੰਦੇ ਟਾਈਮ ਦਿੱਤਾ ਜਾ ਰਿਹਾ ਇਹ ਤਾਂ ਹੁਣ ਤੁਸੀਂ ਉਹਨਾਂ ਨੂੰ ਪੁੱਛਣਾ ਸੀ ਅਸੀਂ ਤਾਂ ਦੱਸਤਾ ਅਸੀਂ ਤਾਂ ਕਿਹਾ ਸੀ ਰੱਦ ਕਰ ਦਿਓ ਮੰਜ਼ੂਰ ਨਾ ਕਰੋ ਸਪਸ਼ਟ ਗੱਲ ਕਹੀ ਸੀ ਵੀ ਅਸੀਂ ਸਾਡੇ ਲਈ ਕੋ ਪ੍ਰੋਬਲਮ ਨਹੀਂ ਪਰ ਉਹਨਾਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਆ ਉਹ ਕਹਿੰਦੇ ਪੈਂਡਿੰਗ ਰੱਖ ਲਓ ਤਾਂ ਦੋ ਤਰਫੀ ਗੱਲ ਸੀ ਜਸ ਜਨੂ